ਦਾਨ ਕਰ ਲੈਣਾ, ਸੇਵਾ ਕਰ ਲੈਣੀ ਇੰਨੀ ਔਖੀ ਨਹੀਂ ਹੈ ਜਿੰਨੀ ਕਰਕੇ ਤੇ ਇਹਨੂੰ ਸੰਭਾਲਣਾ ਔਖਾ ਹੈ। ਕਿਉਂਕਿ ਜਦੋਂ ਹੀ ਅਸੀਂ ਅਜੇ ਕੁਛ ਕਰਦੇ ਆ ਨਾ, ਤੇ ਝੱਟ ਹੀ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਕਿ ਮੈਂ ਤਾਂ ਇੰਨੀਆਂ ਬਾਣੀਆਂ ਪੜ੍ਹ ਲਈਆਂ, ਮੈਂ ਤਾਂ ਇੰਨਾ ਇੰਨਾ ਸਮਾਂ ਬਰਤਨ ਮਾਂਜੇ, ਮੈਂ ਤਾਂ ਇੰਨੇ ਘੰਟੇ ਝਾੜੂ ਫੇਰਿਆ, ਮੈਂ ਇੰਨੇ ਘੰਟੇ ਜੋੜੇ ਸਾਫ਼ ਕੀਤੇ, ਮੈਂ ਇੰਨਾ ਦਾਨ ਕੀਤਾ ਗੁਰੂ ਘਰ ਦੇ ਵਿੱਚ, ਮੈਂ ਆਹ ਕੰਮ ਕੀਤਾ, ਜੇ ਮੈਂ ਆਹ ਨਾ ਕਰਦਾ ਤੇ ਗੁਰੂ ਘਰ ਦੇ ਵਿੱਚ ਤਾਂ ਆਹ ਕੰਮ ਹੋਣਾ ਹੀ ਨਹੀਂ ਸੀਗਾ। ਉਸੇ ਵੇਲੇ ਅੰਦਰੋਂ ਮੈਂ ਆ ਗਈ। ਜਦੋਂ ਮੈਂ ਆਈ ਤੇ ਧਰਮ ਦੇ ਕੀਤੇ ਹੋਏ ਜਿਹੜੇ ਕੰਮ ਸਨ, ਇਹ ਜਿਹੜਾ ਹੰਕਾਰ ਹੈ, ਹਉਮੈ ਹੈ, ਇਹਨੇ ਲੁੱਟ ਲਏ, ਨਾਲੋਂ ਨਾਲ ਹੀ ਲੁੱਟੇ ਗਏ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਨਾ ਭੋਗ ਦੇ ਸ਼ਲੋਕਾਂ ਦੇ ਵਿੱਚ ਕਿ ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜਿਸ ਤਰ੍ਹਾਂ ਹਾਥੀ ਨੂੰ ਨਹਾਉਣ ਦਾ ਕੋਈ ਫਾਇਦਾ ਨਹੀਂ ਨਾ ਹੁੰਦਾ, ਉਹ ਚਿੱਕੜ ਦੀ ਸੁੰਡ ਭਰ ਕੇ ਫਿਰ ਆਪਣੇ ਉੱਪਰ ਸੁੱਟ ਲੈਂਦਾ ਹੈ ਬਾਹਰ ਆ ਕੇ। ਇਸੇ ਤਰ੍ਹਾਂ ਅਗਰ ਬੰਦੇ ਦੇ ਕੋਲ ਗਿਆਨ ਨਾ ਹੋਵੇ, ਸਮਝ ਨਾ ਹੋਵੇ, ਗੁਰੂ ਦੀ ਕਿਰਪਾ ਨਾ ਹੋਵੇ, ਇਹ ਧਰਮ ਦੇ ਕਰਮ ਕਰਕੇ ਵੀ ਖਾਲੀ ਰਹਿ ਜਾਂਦਾ ਹੈ, ਕਿਉਂਕਿ ਫਿਰ ਆਪਣੇ ਉੱਪਰ ਸਾਰਾ ਚਿੱਕੜ ਸੁੱਟ ਲੈਂਦਾ ਹੈ, ਪਾਪ ਸੁੱਟ ਲੈਂਦਾ ਹੈ।